ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਕਿਵੇਂ ਆਪਾਂ ਪ੍ਰਾਈਸ ਦਾ ਬਿਹੇਵੀਅਰ ਸਮਝ ਸਕਦੇ ਹਾਂ। ਜਦੋਂ ਆਪਾਂ ਚਾਰਟ ਦੇਖਦੇ ਹਾਂ ਤੇ ਆਪਾਂ ਇਹਦੇ ਵਿੱਚ ਕੀ ਕੀ ਖਾਸ ਗੱਲਾਂ ਵੇਖਣੀਆਂ ਹੁੰਦੀਆਂ, ਚਾਹੇ ਤੁਸੀਂ ਕ੍ਰਿਪਟੋ ਦਾ ਦੇਖਦੇ ਹੋ, ਚਾਹੇ ਤੁਸੀਂ nifty ਦਾ ਦੇਖਦੇ ਹੋ, ਚਾਹੇ ਤੁਸੀਂ ਕਿਸੇ ਹੋਰ ਵੀ ਮਤਲਬ ਕਿਸੇ ਪ੍ਰੋਡਕਟ ਦਾ ਵੇਖਦੇ ਹੋ, ਚਾਹੇ ਕਿਸੇ ਸਟਾਕ ਦਾ ਵੇਖਦੇ ਹੋ, ਠੀਕ ਹੈ। ਕਿਵੇਂ ਆਪਾਂ ਇਸ ਚਾਰਟ ਨੂੰ ਦੇਖਣਾ ਹੁੰਦਾ ਹੈ ਤੇ ਕਿਸ ਤਰ੍ਹਾਂ ਆਪਾਂ ਜੇ ਰਿਲੈਕਸ ਹੋ ਕੇ ਚਾਰਟ ਨੂੰ ਦੇਖਾਂਗੇ ਤੇ ਉਸ ਤੋਂ ਬਾਅਦ ਮਤਲਬ ਕਿ ਮਾਰਕੀਟ ਆਪਾਂ ਨੂੰ ਪੈਸਾ ਵੀ ਦੇਵੇਗੀ ਤੇ ਆਪਾਂ ਨੂੰ ਸਹੀ ਐਂਟਰੀ ਵੀ ਦੇਵੇਗੀ। ਬਸ ਆਪਾਂ ਨੂੰ ਮਤਲਬ ਕਿ ਆਰਾਮ ਨਾਲ ਬੈਠ ਕੇ ਚਾਰਟ ਨੂੰ ਦੇਖਣਾ ਆਉਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਆਪਾਂ ਕੁਝ ਡਰਾਅ ਕਰਕੇ ਪ੍ਰਾਈਸ ਐਕਸ਼ਨ ਨੂੰ ਥੋੜ੍ਹਾ ਜਿਹਾ ਸਮਝਾਂਗੇ, ਜਿਹੜਾ ਕਿ ਤੁਹਾਨੂੰ ਬਾਅਦ ਦੇ ਵਿੱਚ ਆਸਾਨੀ ਹੋ ਜਾਵੇ, ਠੀਕ ਹੈ। ਤੇ ਇੱਥੇ ਆਪਾਂ ਇੱਕ ਵਾਰੀ ਡਰਾਅ ਕਰਾਂਗੇ। ਸਭ ਤੋਂ ਪਹਿਲਾਂ ਦੇਖੋਗੇ ਜਦੋਂ ਵੀ ਪ੍ਰਾਈਸ ਉੱਤੇ ਵੱਲ ਨੂੰ ਚੱਲਦਾ ਹੈ ਤਾਂ ਇਸ ਤਰ੍ਹਾਂ ਮਤਲਬ ਕਿ ਚੱਲਦਾ ਰਹਿੰਦਾ ਹੈ ਪ੍ਰਾਈਸ, ਇੱਕ ਲੋ ਬਣਾ ਕੇ ਤੇ ਫਿਰ ਤੋਂ ਉੱਤੇ ਨੂੰ ਕੰਟੀਨਿਊ ਕਰਦਾ ਰਹਿੰਦਾ ਹੈ, ਠੀਕ। ਇਸ ਤਰ੍ਹਾਂ ਕਰਕੇ ਪ੍ਰਾਈਸ ਚੱਲਦਾ ਰਹਿੰਦਾ ਹੈ। ਹੁਣ ਇਹਦੇ ਵਿੱਚ ਤੁਸੀਂ ਧਿਆਨ ਦਿਓਗੇ ਕਿ ਇਹ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਬਣਾਈਆਂ ਜਿਹਦੇ ਵਿੱਚ ਆਪਾਂ ਦੱਸਿਆ ਸੀ ਕਿ ਇਸ ਤਰ੍ਹਾਂ ਇੱਕ ਅਪ ਟ੍ਰੈਂਡ ਹੁੰਦਾ ਹੈ, ਠੀਕ ਹੈ ਜੀ। ਤੇ ਉਸ ਤੋਂ ਇਲਾਵਾ ਇੱਕ ਡਾਊਨ ਟ੍ਰੈਂਡ ਹੁੰਦਾ ਹੈ। ਡਾਊਨ ਟ੍ਰੈਂਡ 'ਚ ਪ੍ਰਾਈਸ ਕਿਵੇਂ ਚੱਲਦਾ ਹੈ? ਇਸ ਤਰ੍ਹਾਂ ਚੱਲਦਾ ਹੈ, ਠੀਕ ਹੈ। ਡਾਊਨ ਟ੍ਰੈਂਡ ਦੇ ਵਿੱਚ ਪ੍ਰਾਈਸ ਇਸ ਤਰ੍ਹਾਂ ਕਰਕੇ ਚੱਲਦਾ ਰਹਿੰਦਾ ਹੈ, ਠੀਕ ਹੈ। ਉਸ ਤੋਂ ਬਾਅਦ ਇੱਕ ਸਾਈਡਵੇਜ਼ ਟ੍ਰੈਂਡ ਹੁੰਦਾ ਹੈ, ਜਿਹਨੂੰ ਆਪਾਂ ਇੱਕ ਬਾਕਸ ਦੀ ਤਰ੍ਹਾਂ ਕਹਿ ਸਕਦੇ ਹਾਂ, ਜਿਹਦੇ ਮਤਲਬ ਕਿ ਵਿੱਚ ਹੀ ਮਾਰਕੀਟ ਟ੍ਰੇਡ ਕਰਦੀ ਰਹਿੰਦੀ ਹੈ ਤੇ ਇਹ ਹਰ ਇੱਕ ਟਾਈਮ ਫਰੇਮ ਦੇ ਵਿੱਚ ਉੱਤੇ ਹੁੰਦਾ ਹੈ। ਇਹ ਜਿਹੜੀ ਵੀਡੀਓ ਹੋਵੇਗੀ ਬਹੁਤ ਹੀ ਐਡਵਾਂਸ ਲੈਵਲ ਦੀ ਵੀਡੀਓ ਆ। ਇਹਨੂੰ ਮਤਲਬ ਕਿ ਜਾਂ ਜੇ ਸੀਰੀਅਸ ਲੈ ਕੇ ਤੁਸੀਂ ਵੇਖੋਗੇ ਤਾਂ ਤੁਹਾਡੇ ਬਹੁਤ ਕੰਮ ਆਵੇਗੀ। ਉਹ ਟ੍ਰੈਂਡ ਕਿਸ ਤਰ੍ਹਾਂ ਹੁੰਦਾ ਕਿ ਇਸ ਤਰ੍ਹਾਂ ਮਤਲਬ ਕਿ ਇੱਕ ਹੀ ਬਾਕਸ ਦੇ ਵਿੱਚ ਮਾਰਕੀਟ ਉੱਤੇ ਥੱਲੇ ਹੁੰਦੀ ਰਹਿੰਦੀ ਹੈ ਤੇ ਹਰ ਇੱਕ ਟਾਈਮ ਫਰੇਮ ਦੇ ਵਿੱਚ ਇਹ ਟ੍ਰੈਂਡ ਆਉਂਦਾ ਆ, ਠੀਕ ਹੈ। ਇਹ ਤਿੰਨ ਤਰ੍ਹਾਂ ਦੇ ਟ੍ਰੈਂਡ ਹੋ ਗਏ, ਠੀਕ ਹੈ। ਜਦੋਂ ਵੀ ਇਸ ਤਰ੍ਹਾਂ ਦੇ ਬਾਕਸ ਦੇ ਵਿੱਚ ਹੁੰਦਾ ਹੈ ਉਦੋਂ ਮਤਲਬ ਕਿ ਆਪਾਂ ਨੂੰ ਜ਼ਿਆਦਾਤਰ ਟ੍ਰੇਡ ਨਹੀਂ ਕਰਨੀ ਚਾਹੀਦੀ। ਮੰਨਣਾ ਇਹ ਹੈ ਕਿ ਜੇ ਆਪਾਂ ਸਪੈਸ਼ਲੀ ਆਪਸ਼ਨ ਬਾਏ ਕਰਦੇ ਹਾਂ ਜਾਂ ਫਿਰ ਆਪਾਂ ਕਾਲ ਬਾਏ ਕਰਦੇ ਹਾਂ ਜਾਂ ਫਿਰ ਪੁੱਟ ਬਾਏ ਕਰਦੇ ਹਾਂ, ਦੋਵੇਂ ਹੀ ਆਪਸ਼ਨ ਦੇ ਵਿੱਚ ਆ ਗਏ, ਠੀਕ ਹੈ। ਜੇ ਤੁਸੀਂ ਮਤਲਬ ਕਿ ਆਪਸ਼ਨ ਸੈੱਲ ਕਰਦੇ ਜੋ ਤੁਹਾਡੇ ਵਾਸਤੇ ਇਹ ਵਧੀਆ ਹੁੰਦਾ, ਦੋਨਾਂ ਸਾਈਡ ਆਪਾਂ ਆਪਸ਼ਨ ਸੈੱਲ ਕਰ ਸਕਦੇ ਹਾਂ। ਤੇ ਜੇ ਮੰਨ ਲਓ ਕਿ ਜਿਵੇਂ ਆਪਾਂ ਕ੍ਰਿਪਟੋ ਤੇ ਦੇਖ ਰਹੇ ਹਾਂ, ਜੇ ਆਪਾਂ ਫਿਊਚਰ ਇਹਦੇ ਵਿੱਚ ਬਾਏ ਕਰਾਂਗੇ ਤੇ ਉਹਦੇ ਵਿੱਚ ਵੀ ਆਪਾਂ ਕੀ ਕਰਾਂਗੇ ਕਿ ਛੋਟੇ ਛੋਟੇ ਟਾਰਗੇਟ ਰੱਖਾਂਗੇ ਤੇ ਛੋਟੇ ਛੋਟੇ ਆਪਣੇ ਐਸਐਲ ਹੋਣਗੇ, ਕਿਉਂਕਿ ਮਾਰਕੀਟ ਓਵਰਆਲ ਰੇਂਜ ਦੇ ਵਿੱਚ, ਠੀਕ ਹੈ। ਇੱਥੇ ਆਪਾਂ ਵੱਡੇ ਵਾਸਤੇ ਨਹੀਂ ਸੋਚ ਸਕਦੇ। ਇੱਥੇ ਆਪਣੇ ਵਾਸਤੇ ਕੀ ਆ ਕਿ ਉੱਤੇ ਵਾਲਾ ਰੈਜ਼ਿਸਟੈਂਸ ਵੀ ਇੰਪੋਰਟੈਂਟ ਹੁੰਦਾ ਹੈ ਤੇ ਸਪੋਰਟ ਵੀ ਇੰਪੋਰਟੈਂਟ ਹੁੰਦਾ ਹੈ, ਠੀਕ ਹੈ। ਇਸ ਚੀਜ਼ ਨੂੰ ਤੁਸੀਂ ਸਮਝ ਲਿਆ ਤੇ ਇਹ ਤਾਂ ਹੋ ਗਈ ਇਹਦੀ ਗੱਲ। ਤੇ ਦੂਜੀ ਗੱਲ ਇਹ ਹੈ ਕਿ ਜੇ ਆਪਾਂ ਗੱਲ ਕਰੀਏ ਅਪ ਟ੍ਰੈਂਡ ਦੀ ਤੇ ਡਾਊਨ ਟ੍ਰੈਂਡ ਦੀ, ਅਪ ਟ੍ਰੈਂਡ ਦੇ ਵਿੱਚ ਹਮੇਸ਼ਾ ਸਪੋਰਟ ਜਿਹੜਾ ਹੈ ਉਹ ਸ਼ਿਫਟ ਹੁੰਦਾ ਰਹਿੰਦਾ ਹੈ ਤੇ ਡਾਊਨ ਟ੍ਰੈਂਡ ਦੇ ਵਿੱਚ ਰੈਜ਼ਿਸਟੈਂਸ ਸ਼ਿਫਟ ਹੁੰਦਾ ਰਹਿੰਦਾ ਹੈ। ਜੋ ਵੀ ਪਿਛਲਾ ਸਵਿੰਗ ਹਾਈ ਹੁੰਦਾ ਉਸ ਨੂੰ ਵੀ ਆਪਾਂ ਸਪੋਰਟ ਤੇ ਰੈਜ਼ਿਸਟੈਂਸ ਮੰਨਦੇ ਹਾਂ। ਜੋ ਆਪਾਂ ਸਪੋਰਟ ਰੈਜ਼ਿਸਟੈਂਸ ਵਾਲੀਆਂ ਵੀਡੀਓ ਬਣਾਈਆਂ ਉਹ ਆਪਾਂ ਮੇਜਰ ਸਪੋਰਟ ਰੈਜ਼ਿਸਟੈਂਸ ਤੁਹਾਨੂੰ ਦੱਸੇ ਸੀ।
ਜਿਹੜੇ ਕਿ ਆਪਣੇ ਲਈ ਇੰਪੋਰਟੈਂਟ, ਜਿੱਥੋਂ ਆਪਾਂ ਰਿਵਰਸਲ ਕੈਚ ਕਰਨਾ ਹੁੰਦਾ। ਟ੍ਰੈਂਡ ਦੇ ਨਾਲ ਮੈਂ ਤੁਹਾਨੂੰ ਉਹਦੇ ਵਿੱਚ ਇਹ ਵੀ ਦੱਸਿਆ ਸੀ ਕਿ ਟ੍ਰੇਡ ਆਪਾਂ ਕੀ ਕਰਨੀ ਹੁੰਦੀ ਆ, ਬਾਏ ਦਾ ਡਿਪ ਤੇ sell on rise. Buy the dip ਤੇ ਸੈੱਲ ਔਨ ਰਾਈਜ਼ ਤੇ ਵੀ ਬਹੁਤ ਸਾਰੇ ਲੋਕਾਂ ਨੂੰ ਕਨਫਿਊਜ਼ਨ ਸੀ, ਉਹ ਵੀ ਇਹਦੇ ਵਿੱਚ ਕਲੀਅਰ ਹੋ ਜਾਵੇ। ਜਿਵੇਂ ਮੰਨ ਲਓ ਕਿ ਮਾਰਕੀਟ ਪਿਛਲੇ ਕੁਝ ਦਿਨਾਂ ਤੋਂ, ਪਿਛਲੇ ਦਿਨ ਹੀ ਮੰਨ ਲਓ ਕਿ ਥੱਲੇ ਆ ਰਹੀ ਸੀ, ਤੇ ਜਿਹੜਾ ਥੱਲਿਓਂ ਜਿੱਥੋਂ ਸ਼ੁਰੂ ਹੋਵੇਗਾ ਉਸ ਨੂੰ ਆਪਾਂ ਜ਼ੀਰੋ ਪੁਆਇੰਟ ਮੰਨ ਲੈਂਦੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਉੱਤੇ ਜਾਵੇਗੀ, ਠੀਕ ਹੈ ਜੀ। ਇਹ ਮਤਲਬ ਕਿ ਹੋ ਗਿਆ ਮਾਰਕੀਟ ਉੱਤੇ ਜਾ ਰਹੀ ਹੈ, ਤੇ ਜਦੋਂ ਥੱਲੇ ਆਵੇਗੀ ਉਹ ਡਿਪ ਹੋਵੇਗੀ, ਇਸ ਨੂੰ ਆਪਾਂ ਕਹਿੰਦੇ ਹਾਂ ਡਿਪ। ਇੱਥੇ ਆਪਾਂ ਬਾਏ ਕਰਦੇ ਹਾਂ ਤੇ ਆਪਣਾ ਰਿਸਕ ਰਿਵਾਰਡ ਆਪਾਂ ਨੂੰ ਵਧੀਆ ਮਿਲਣ ਦੇ ਚਾਂਸ ਹੁੰਦੇ ਆ। ਜੇ ਆਪਾਂ ਇੱਥੇ ਬਾਏ ਕਰਦੇ ਹਾਂ, ਜਦੋਂ ਮੰਨ ਲਓ ਕੰਟੀਨਿਊ ਉੱਤੇ ਜਾ ਰਹੀ ਹੈ, ਤੇ ਉੱਥੇ ਕੀ ਹੁੰਦਾ ਹੈ ਕਿ ਆਪਾਂ ਬਾਏ ਕਰ ਲਿਆ ਤੇ ਮਾਰਕੀਟ ਨੇ ਡਿਪ ਲੈਣੀ ਹੁੰਦੀ ਹੈ, ਡਿਪ ਲੈਣ ਵਾਸਤੇ ਥੱਲੇ ਆਉਣਾ ਹੁੰਦਾ ਹੈ, ਤੇ ਉਦੋਂ ਓਨੇ ਚਿਰ ਦੇ ਵਿੱਚ ਹੀ ਆਪਣਾ ਐਸਐਲ ਹਿੱਟ ਹੋ ਜਾਂਦਾ ਹੈ, ਠੀਕ ਹੈ। ਕਿਉਂਕਿ ਹੁਣ ਆਪਾਂ ਨੂੰ ਪਤਾ ਨਹੀਂ ਕਿ ਇੱਥੋਂ ਕਿੰਨਾ ਉੱਤੇ ਹੋਰ ਜਾ ਸਕਦੀ ਹੈ, ਚਾਹੇ ਤੇ ਇੱਥੋਂ ਹੀ ਡਿਪ ਲੈ ਸਕਦੀ ਹੈ, ਚਾਹੇ ਤੇ ਇਹ ਵੀ ਹੋ ਸਕਦਾ ਹੈ ਕਈ ਵਾਰੀ ਇੱਥੋਂ ਉੱਤੇ ਜਾ ਕੇ ਫਿਰ ਡਿਪ ਲਵੇ, ਮਤਲਬ ਕਿ ਕੋਈ ਵੀ ਆਈਡੀਆ ਆਪਣੇ ਕੋਲ ਨਹੀਂ ਹੁੰਦਾ। ਇਸ ਕਰਕੇ ਕਿਹਾ ਜਾਂਦਾ ਹੈ ਕਿ ਜੋ ਵੀ ਜੇ ਉੱਤੇ ਨੂੰ ਤੇਜ਼ੀ ਨਾਲ ਜਾ ਰਹੀ ਹੈ ਤੇ ਉਹਦੇ ਵਿੱਚ ਟ੍ਰੇਡ ਨਾ ਲਓ, ਡਿਪ ਦਾ ਵੇਟ ਕਰੋ। ਡਿਪ ਤੇ ਕੀ ਆਪਾਂ ਨੂੰ ਮਿਲ ਜਾਂਦਾ ਹੈ ਕਿ ਇੱਕ ਜਿਹੜੇ ਜਿਵੇਂ ਆਪਾਂ ਪ੍ਰੀਮੀਅਮ ਬਾਏ ਕਰਦੇ ਹਾਂ ਤੇ ਪ੍ਰੀਮੀਅਮ ਕੂਲ ਡਾਊਨ ਹੋ ਜਾਂਦਾ ਹੈ। ਮੰਨ ਲਓ ਕਿ ਜਿਵੇਂ ਕੋਈ ਪ੍ਰੀਮੀਅਮ ਇੱਕ ਸੌ ਦਸ ਤੇ ਗਿਆ ਹੈ, ਮੰਨ ਲਓ ਜੇ ਇੱਥੇ ਇੱਕ ਸੌ ਦਸ ਤੇ ਹੈ ਤਾਂ ਉਹ ਇੱਥੇ ਜਦੋਂ ਮਾਰਕੀਟ ਆਵੇਗੀ ਉਹ ਉਹ ਤੁਹਾਡਾ ਬਾਰਾਂ ਤੋਂ ਤੇਰਾਂ ਰੁਪਈਏ ਘੱਟ ਜਾਵੇਗਾ। ਤੇ ਉਹਦੇ ਨਾਲ ਕੀ ਹੋਵੇਗਾ, ਜਿਵੇਂ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਕਿ ਆਪਸ਼ਨ ਬਾਇਰ ਨੂੰ ਸਸਤਾ ਪ੍ਰੀਮੀਅਮ ਬਾਏ ਕਰਨਾ ਚਾਹੀਦਾ ਹੈ। ਇੱਥੇ ਮਤਲਬ ਕਿ ਫਿਰ ਤੋਂ ਕੁਝ ਨਾ ਕੁਝ ਸੈਲਰ ਐਕਟਿਵ ਹੁੰਦੇ ਆ, ਪ੍ਰਾਈਸ ਨੂੰ ਥੱਲੇ ਲੈ ਕੇ ਆਉਂਦੇ ਆ ਸਹਿਜੇ ਸਹਿਜੇ, ਤੇ ਜਦੋਂ ਹੀ ਡਿਪ ਤੇ ਆਉਂਦੀ ਹੈ ਫਿਰ ਤੋਂ ਬਾਇਰ ਐਕਟਿਵ ਹੋ ਜਾਂਦੇ, ਕਿਉਂਕਿ ਟ੍ਰੈਂਡ ਆਪਣਾ ਅਪ ਹੈ, ਠੀਕ ਹੈ। ਇਹ ਹੁੰਦੀ ਹੈ ਸਾਇਕੋਲੋਜੀ ਬਾਏ ਦਾ ਡਿਪ। ਜਦੋਂ ਵੀ ਮਤਲਬ ਚੱਲ ਰਹੀ ਹੈ ਤੁਸੀਂ ਉਹਦੇ ਵਿੱਚ ਥੋੜ੍ਹਾ ਜਿਹਾ ਥੱਲੇ ਕਰੈਕਸ਼ਨ ਆਉਣ ਤੋਂ ਉਸ ਤੋਂ ਬਾਅਦ ਬਾਏ ਕਰੋ, ਜੇ ਕਲੀਅਰ ਕੱਟ ਤੁਹਾਡਾ ਟ੍ਰੈਂਡ ਅਪ ਹੈ। ਤੇ ਜੇ ਡਾਊਨ ਹੈ, ਥੱਲੇ ਆ ਰਹੀ ਹੈ, ਉਸ ਤੋਂ ਬਾਅਦ ਬਾਉਂਸ ਆਉਣ ਦੋ, ਉਸ ਬਾਉਂਸ ਦੇ ਉੱਤੇ ਕੀ ਹੈ ਕਿ ਸੈੱਲ ਕਰਨ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਮੰਨ ਲਓ ਕੰਟੀਨਿਊ ਚੱਲ ਰਹੀ ਹੈ, ਹੋ ਸਕਦਾ ਤੁਸੀਂ ਇੱਥੇ ਸੈੱਲ ਕੀਤਾ ਤਾਂ ਕੰਟੀਨਿਊ ਹੋਰ ਮਤਲਬ ਕਿ ਸੌ ਡੇਢ ਸੌ ਪੁਆਇੰਟ ਥੱਲੇ ਚਲੀ ਜਾਵੇ, ਉਹ ਹੋਵੇਗਾ ਕਈ ਵਾਰੀ ਉਹ ਵੀ ਚੀਜ਼ ਹੋਵੇਗੀ, ਪਰ ਉਸ ਨੂੰ ਆਪਾਂ ਟ੍ਰੇਡਿੰਗ ਦਾ ਸਟਾਈਲ ਨਹੀਂ ਕਹਿੰਦੇ। ਕਿਉਂ ਨਹੀਂ ਕਹਿੰਦੇ? ਕਿਉਂਕਿ ਉਹਦੇ ਵਿੱਚ ਆਪਾਂ ਨੂੰ ਸਟਾਪ ਲਾਸ ਨਹੀਂ ਪਤਾ। ਟ੍ਰੇਡਿੰਗ ਦਾ ਮਤਲਬ ਹੀ ਅਸਲ ਦੇ ਵਿੱਚ ਇਹ ਆ ਕਿ ਆਪਾਂ ਨੂੰ ਆਪਣਾ ਸਟਾਪ ਲਾਸ ਪਤਾ ਹੋਣਾ ਚਾਹੀਦਾ, ਟਾਰਗੇਟ ਮਾਰਕੀਟ ਨੇ ਦੇਣਾ ਹੈ। ਟ੍ਰੇਡਿੰਗ ਦੇ ਵਿੱਚ ਹਮੇਸ਼ਾ ਉਹ ਬੰਦਾ ਪੈਸਾ ਕਮਾਉਂਦਾ ਹੈ ਜਿਹੜਾ ਆਪਣੇ ਸਟਾਪ ਲਾਸ ਤੇ ਕੰਮ ਕਰਦਾ ਹੈ, ਜਿਹੜਾ ਆਪਣੇ ਸਟਾਪ ਲਾਸ ਨੂੰ ਛੋਟਾ ਜਿੱਥੇ ਹੋਏ ਉੱਥੇ ਐਂਟਰੀ ਪਲਾਨ ਕਰਦਾ ਹੈ, ਕਿਉਂਕਿ ਟਾਰਗੇਟ ਆਪਾਂ ਪਲਾਨ ਨਹੀਂ ਕਰ ਸਕਦੇ। ਹੁਣ ਜਿਵੇਂ ਮੰਨ ਲਓ ਕਿ ਆਪਾਂ ਚੱਲਦੀ ਦੇ ਵਿੱਚ ਟ੍ਰੇਡ ਕਰ ਲਈ ਤੇ ਸਟਾਪ ਲਾਸ ਕਿੱਥੇ ਲਗਾਵਾਂਗੇ? ਉੱਥੇ ਕਿਸੇ ਕੈਂਡਲ ਦਾ ਲਗਾ ਦੇਵਾਂਗੇ ਜਾਂ ਫਿਰ ਕੁਝ ਪੁਆਇੰਟਾਂ ਦਾ ਲਗਾ ਦੇਵਾਂਗੇ, ਤੇ ਉਹ ਤੁਰੰਤ ਹੀ ਮਾਰਕੀਟ ਉਡਾ ਕੇ ਤੇ ਫਿਰ ਤੋਂ ਥੱਲੇ ਨੂੰ ਕੰਟੀਨਿਊ ਕਰ ਦੇਵੇਗੀ ਤੇ ਆਪਾਂ ਫਿਰ ਦੁਬਾਰਾ ਟ੍ਰੇਡ ਕਰਾਂਗੇ। ਇੱਥੋਂ ਹੀ ਓਵਰ ਟ੍ਰੇਡਿੰਗ ਦੀ ਸਟਾਰਟ ਹੁੰਦੀ, ਕਿਉਂਕਿ ਆਪਾਂ ਤਰੀਕੇ ਨਾਲ ਟ੍ਰੇਡ ਨਹੀਂ ਕਰਦੇ। ਤੇ ਜਦੋਂ ਕਿ ਬਾਉਂਸ ਤੇ ਆਪਾਂ ਟ੍ਰੇਡ ਕਰਾਂਗੇ, ਉੱਥੇ ਦੇਖਿਓ ਤੁਸੀਂ ਤੁਹਾਡਾ ਸਟਾਪ ਲਾਸ ਕਾਫੀ, ਮਤਲਬ ਕਿ ਜੇ ਤੁਹਾਡੇ ਤੁਸੀਂ ਗਲਤ ਵੀ ਹੁੰਦੇ ਹੋ ਤੇ ਸਟਾਪ ਲਾਸ ਕਾਫੀ ਲੇਟ ਹਿੱਟ ਹੋਵੇਗਾ, ਤੁਰੰਤ ਹਿੱਟ ਨਹੀਂ ਹੋਵੇਗਾ, ਕਿਉਂਕਿ ਉੱਥੇ ਪ੍ਰੀਮੀਅਮ ਕੂਲ ਡਾਊਨ ਹੋ ਜਾਂਦੇ ਆ, ਠੀਕ ਹੈ। ਇਹ ਤਾਂ ਹੋ ਗਿਆ ਸੈਲ ਔਨ ਰਾਈਜ਼ ਤੇ ਬਾਏ ਔਨ ਡਿਪ ਦੇ ਬਾਰੇ। ਹੁਣ ਦੇਖੋ ਕਿ ਇਸ ਨੂੰ ਸਮਝੋ, ਜਦੋਂ ਮੰਨ ਲਓ ਕਿ ਟ੍ਰੈਂਡ ਚੇਂਜ ਹੁੰਦਾ ਹੈ, ਹੁਣ ਇਹ ਜਿਹੜੀ ਮੈਂ ਗੱਲ ਕਰ ਰਿਹਾ ਇਹ ਹਰ ਇੱਕ ਟਾਈਮ ਤੇ ਅਪਲਾਈ ਹੁੰਦੀ ਹੈ। ਮਤਲਬ ਇਹਦਾ ਇਹ ਨਹੀਂ ਕਿ ਇਹ ਇੱਕ ਹੀ ਟਾਈਮ ਫਰੇਮ ਤੇ, ਹਰ ਇੱਕ ਟਾਈਮ ਫਰੇਮ ਤੇ ਆਪਾਂ ਇਸੇ ਤਰ੍ਹਾਂ ਹੀ ਦੇਣਾ ਦੇਖਣਾ ਹੁੰਦਾ ਹੈ। ਹੁਣ ਦੁਬਾਰਾ ਇੱਕ ਵਾਰੀ ਮੈਂ ਡਰਾ ਕਰਾਂਗਾ ਤੇ ਤੁਹਾਨੂੰ ਸਮਝਾਵਾਂਗਾ ਕਿ ਕਿਸ ਤਰ੍ਹਾਂ ਸਾਇਕੋਲੋਜੀ ਚੇਂਜ ਹੁੰਦੀ ਹੈ ਤੇ ਕਿਸ ਤਰ੍ਹਾਂ ਆਪਣੀ ਸਾਇਕੋਲੋਜੀ ਦੇ ਨਾਲ ਮਾਰਕੀਟ ਨੂੰ ਦੇਖਣਾ ਹੁੰਦਾ ਹੈ। ਬਿਗ ਪਲੇਅਰ ਕੀ ਕਰਦੇ ਆ, ਸੋ ਸਮਝੋ ਹੁਣ। ਬਿਗ ਪਲੇਅਰ ਜਿਹਨੇ ਕਰੋੜਾਂ ਰੁਪਈਆ ਲਗਾਉਣਾ, ਉਹ ਕਦੇ ਵੀ ਟੌਪ ਤੇ ਬਾਏ ਨਹੀਂ ਕਰੇਗਾ, ਕਿਉਂਕਿ ਉਸ ਨੂੰ ਐਸਐਲ ਵੀ ਛੋਟਾ ਚਾਹੀਦਾ ਹੈ। ਇਸ ਤਰ੍ਹਾਂ ਦੇਖੋ ਕਿ ਮਾਰਕੀਟ ਕੰਟੀਨਿਊ ਉੱਤੇ ਜਾ ਰਹੀ ਹੈ, ਠੀਕ ਹੈ। ਹੁਣ ਮਾਰਕੀਟ ਨੇ ਕਿਤੇ ਨਾ ਕਿਤੇ ਉਹ ਥੱਲੇ ਆਉਣਾ ਹੀ ਆ। ਜੇ ਥੱਲੇ ਜਾ ਰਹੀ ਹੈ ਤੇ ਕਿਤੇ ਨਾ ਕਿਤੇ ਉਹ ਉੱਤੇ ਜਾਣਾ ਹੀ ਹੈ, ਠੀਕ ਹੈ, ਜਿਸ ਨੂੰ ਆਪਾਂ ਕਹਿੰਦੇ ਹਾਂ ਕਿ ਟ੍ਰੈਂਡ ਚੇਂਜ। ਟ੍ਰੈਂਡ ਚੇਂਜ ਹੋਣ ਦਾ ਪਹਿਲਾ ਸਾਈਨ ਮੈਂ ਤੁਹਾਨੂੰ ਕੀ ਦੱਸਿਆ ਸੀ ਕਿ ਇੱਥੇ ਟੌਪ ਤੇ ਥ੍ਰੀ ਕੈਂਡਲਸਟਿਕ ਰੂਲ ਆਪਾਂ ਦੇਖਦੇ ਹਾਂ ਕਿ ਪਿਛਲੇ ਕੈਂਡਲ ਦੇ ਲੋ ਦੇ ਥੱਲੇ ਕੈਂਡਲ ਕਲੋਜ਼ ਹੋ ਜਾਵੇ, ਇਹ ਪਹਿਲਾ ਸਾਈਨ ਹੋਵੇਗਾ ਟ੍ਰੈਂਡ ਚੇਂਜ ਹੋਣ ਦਾ, ਠੀਕ ਹੈ। ਉਸ ਤੋਂ ਪਹਿਲਾ ਸਾਈਨ ਕੀ ਹੁੰਦਾ ਹੈ? ਕੈਂਡਲਸਟਿਕ ਪੈਟਰਨ, ਜਿਵੇਂ ਸ਼ੂਟਿੰਗ ਸਟਾਰ ਹੋ ਗਿਆ ਜਾਂ ਹੈਂਗਿੰਗ ਮੈਨ, ਇਹੋ ਜਿਹੇ ਸਾਰੇ ਕੈਂਡਲ, ਠੀਕ ਹੈ। ਪਰ ਇਹ ਜਿਹੜਾ ਆਪਣਾ ਥ੍ਰੀ ਕੈਂਡਲਸਟਿਕ ਰੂਲ ਵਾਲਾ ਆ, ਇਹ ਉਹਦੇ ਨਾਲੋਂ ਵੀ ਇੱਕ ਐਡਵਾਂਸ ਲੈਵਲ ਦੀ ਗੱਲ ਹੈ। ਤੁਸੀਂ ਇਸ ਨੂੰ ਬੈਕ ਟੈਸਟ ਵੀ ਕਰਕੇ ਦੇਖ ਲਿਓ। ਪਿਛਲੇ ਕੈਂਡਲ ਦੇ ਥੱਲੇ ਕਲੋਜ਼ ਹੋ ਗਿਆ, ਪਰ ਹਾਈ ਉਸਨੇ ਕ੍ਰੋਸ ਨਹੀਂ ਕੀਤਾ, ਇਹ ਫਸਟ ਸਾਈਨ ਆ। ਹੁਣ ਆਪਾਂ ਮਤਲਬ ਕਿ ਜੇ ਤਾਂ ਆਪਣਾ ਓਵਰਆਲ ਵੱਡੇ ਟਾਈਮ ਫਰੇਮ ਤੇ ਟ੍ਰੈਂਡ ਡਾਊਨ ਚੱਲ ਰਿਹਾ ਤੇ ਇਹ ਆ ਜਿਹੜਾ ਜੋ ਅੱਜ ਆਇਆ ਸੀ, ਆ ਜਿਹੜਾ ਇਹ ਇੱਕ ਬਾਉਂਸ ਹੀ ਆ, ਫਿਰ ਤਾਂ ਆਪਾਂ ਇੱਥੋਂ ਹੀ ਟ੍ਰੇਡ ਆਪਾਂ ਡਾਊਨ ਸਾਈਡ ਦੀ ਪਲਾਨ ਕਰ ਸਕਦੇ ਹਾਂ, ਪਰ ਇਹ ਸੇਫ ਤਰੀਕਾ ਨਹੀਂਗਾ, ਠੀਕ ਹੈ ਜੀ। ਥੋੜਾ ਜਿਹਾ ਮਤਲਬ ਕਿ ਆਪਾਂ ਨੂੰ ਜਦੋਂ ਵੀ ਆਪਾਂ ਮਾਰਕੀਟ ਦੇ ਵਿੱਚ ਟ੍ਰੇਡ ਕਰਨੀ ਹੈ ਨਾ, ਆਪਾਂ ਨੂੰ ਇਸ 'ਚ ਕੰਜੂਸੀ ਕਰਨੀ ਚਾਹੀਦੀ ਹੈ ਸਟਾਪ ਲਾਸ ਦੇ ਵਿੱਚ, ਕਿ ਸਟਾਪ ਲਾਸ ਸਾਡਾ ਕਿਸੇ ਨਾ ਕਿਸੇ ਤਰ੍ਹਾਂ ਛੋਟਾ ਹੋਵੇ। ਮੈਂ ਜ਼ਿਆਦਾ ਤੋਂ ਜ਼ਿਆਦਾ ਫੋਕਸ ਇਸ ਚੀਜ਼ ਤੇ ਕਰਦਾ ਹਾਂ, ਕਦੇ ਵੀ ਮੈਂ ਕਾਹਲਾ ਨਹੀਂ ਪੈਂਦਾ। ਮੈਂ ਸਟਾਪ ਲਾਸ ਹਮੇਸ਼ਾ ਤੁਹਾਨੂੰ ਜਦੋਂ ਵੀ ਆਪਾਂ ਟ੍ਰੇਡਾਂ ਅੱਗੇ ਦਿੰਦੇ ਹੁੰਦੇ ਸੀ, ਦਸ ਪੁਆਇੰਟ, ਅੱਠ ਪੁਆਇੰਟ, ਬਾਰਾਂ ਪੁਆਇੰਟ, ਇਹ ਤੋਂ ਵੱਧ ਮੈਂ ਸਟਾਪ ਲਾਸ ਕਦੇ ਨਹੀਂ ਰੱਖਦਾ। ਵੀਹ ਪੱਚੀ ਪੁਆਇੰਟ ਦਾ ਜੇ ਆਪਾਂ ਸਟਾਪ ਲਾਸ ਰੱਖਾਂਗੇ ਤਾਂ ਕਦੇ ਵੀ ਆਪਾਂ ਪ੍ਰੋਫਿਟ ਦੇ ਵਿੱਚ ਨਹੀਂ ਆ ਸਕਦੇ। ਮੈਂ ਇਹੀ ਇਹੀ ਚੀਜ਼ ਤੇ ਬਹੁਤ ਚਿਰ ਕੰਮ ਕੀਤਾ ਹੈ, ਠੀਕ ਹੈ। ਮਤਲਬ ਕਿ ਇੱਥੋਂ ਟ੍ਰੈਂਡ ਡਾਊਨ ਹੋ ਰਿਹਾ ਹੈ, ਠੀਕ ਹੈ। ਉਸ ਹੁਣ ਇੱਥੋਂ ਆਪਾਂ ਨੂੰ ਪੱਕਾ ਨਹੀਂ ਪਤਾ ਕਿ ਡਾਊਨ ਡਾਊਨ ਹੋ ਰਿਹਾ ਹੈ। ਹੁਣ ਇਹ ਵੀ ਸਮਝੋ ਕਿ ਜਦੋਂ ਇੱਥੇ ਪਿਛਲੀ ਵਾਰੀ ਮਤਲਬ ਕਿ ਟੌਪ ਬਣਿਆ ਸੀ, ਇੱਥੇ ਵੀ ਹੋ ਸਕਦਾ ਕਿ ਇਹੀ ਥ੍ਰੀ ਕੈਂਡਲਸਟਿਕ ਰੂਲ ਵਾਲਾ ਜਿਹੜਾ ਆਪਣਾ ਪੈਟਰਨ ਬਣਿਆ ਹੋਵੇ, ਪਰ ਫਿਰ ਥੱਲਿਓਂ ਫੇਰ ਬਾਏ ਆ ਗਈ, ਬਾਇੰਗ ਆ ਗਈ ਹੋਵੇ, ਠੀਕ ਹੈ। ਇੱਥੇ ਵੀ ਹੋ ਸਕਦਾ ਕਿ ਬਣਿਆ ਹੋਵੇ ਤੇ ਥੱਲਿਓਂ ਫੇਰ ਬਾਇੰਗ ਆ ਗਈ ਹੋਵੇ, ਠੀਕ ਹੈ ਜੀ। ਇਸ ਚੀਜ਼ ਨੂੰ ਸਮਝੋ। ਤੇ ਹੁਣ ਆਪਾਂ ਕੀ ਕਰਨਾ ਹੈ? ਆਪਾਂ ਕੁਝ ਨਹੀਂ ਕਰਨਾ, ਵੇਟ ਕਰਨਾ। ਜਿਸ ਤਰ੍ਹਾਂ ਆਪਾਂ ਪਹਿਲਾਂ ਬਾਏ ਔਨ the dip ਕਰ ਰਹੇ ਹਾਂ, ਆਪਾਂ ਬਾਏ ਔਨ the dip ਤੇ ਹੀ ਸੋਚਦੇ ਰਵਾਂਗੇ। ਇਸੇ ਲਈ ਕਿਹਾ ਜਾਂਦਾ ਹੈ ਕਿ ਹਮੇਸ਼ਾ ਟ੍ਰੈਂਡ ਦੇ ਨਾਲ ਖੜੇ ਰਹੋ। ਜਦ ਟ੍ਰੈਂਡ ਚੇਂਜ ਹੋਵੇਗਾ, ਉਸ ਤੋਂ ਬਾਅਦ ਆ ਬਦਲੋ। ਪਹਿਲੋਂ ਮਤਲਬ ਕਿ ਬਦਲਣ ਦੀ ਕੋਸ਼ਿਸ਼ ਨਾ ਕਰੋ, ਟੌਪ ਫੜਨ ਦੀ ਕੋਸ਼ਿਸ਼ ਨਾ ਕਰੋ, ਤਾਂ ਜੋ ਜੇ ਆਪਾਂ ਟੌਪ ਫੜਨ ਦੀ ਕੋਸ਼ਿਸ਼ ਕਰਾਂਗੇ, ਮੰਨ ਲਓ ਕਿ ਹੁਣ ਆਪਾਂ ਨੂੰ ਅੱਗੇ ਦਾ ਚਾਰਟ ਨਹੀਂ ਬਣਿਆ, ਆਪਾਂ ਇੱਥੇ ਵੀ ਸੈੱਲ ਕਰਾਂਗੇ, ਆਪਾਂ ਇੱਥੇ ਵੀ ਸੈੱਲ ਕਰਾਂਗੇ। ਮਾਰਕੀਟ ਦਾ ਟ੍ਰੈਂਡ ਅਪ ਚੱਲ ਰਿਹਾ, ਪਰ ਆਪਾਂ ਸੈੱਲ ਕਰ ਰਹੇ ਹਾਂ ਤੇ ਆਪਣਾ ਮਤਲਬ ਕਿ ਮਾਰਕੀਟ ਪੂਰੀ ਤਰ੍ਹਾਂ ਟ੍ਰੈਂਡ ਹੀ ਹੈ, ਪੂਰਾ ਅਪ ਟ੍ਰੈਂਡ ਦੇ ਰਹੀ ਹੈ, ਪਰ ਆਪਾਂ ਉਹਦੇ ਅਗੇਂਸਟ ਜਾ ਰਹੇ ਹਾਂ ਤੇ ਆਪਾਂ ਪੂਰੇ ਦਿਨ ਦੇ ਵਿੱਚ ਲਾਸ ਕਰਕੇ ਜਾਵਾਂਗੇ। ਜੇ ਆਪਾਂ ਬਾਏ ਦਾ ਡਿਪ ਕਰਦੇ ਰਵਾਂਗੇ, ਬਾਏ ਦਾ ਡਿਪ ਕਰਦੇ ਰਵਾਂਗੇ, ਮੰਨ ਲਓ ਕਿ ਆਪਾਂ ਤਿੰਨ ਟ੍ਰੇਡਾਂ ਪਲਾਨ ਕੀਤੀਆਂ ਦਿਨ ਦੇ ਵਿੱਚ ਤੇ ਲਾਸਟ ਤੇ ਜਾ ਕੇ ਆਪਾਂ ਚੌਥੀ ਵਾਰੀ ਵੀ ਬਾਏ ਦਾ ਡਿਪ ਕਰਨ ਦੀ ਕੋਸ਼ਿਸ਼ ਕੀਤੀ ਤੇ ਉੱਥੇ ਆਪਣਾ ਐਸਐਲ ਵੀ ਹਿੱਟ ਹੋ ਗਿਆ, ਤਾਂ ਓਵਰਆਲ ਆਪਾਂ ਪ੍ਰੋਫਿਟ ਦੇ ਵਿੱਚ ਰਵਾਂਗੇ, ਕਿਉਂਕਿ ਆਪਾਂ ਟ੍ਰੈਂਡ ਨੂੰ ਫੋਲੋ ਕੀਤਾ ਹੈ। ਪਰ ਆਪਾਂ ਜਦੋਂ ਟੌਪ ਫੜਨ ਦੀ ਕੋਸ਼ਿਸ਼ ਕਰਾਂਗੇ ਅਪ ਟ੍ਰੈਂਡ ਦੇ ਵਿੱਚ ਜਾਂ ਡਾਊਨ ਟ੍ਰੈਂਡ ਦੇ ਵਿੱਚ ਬਾਟਮ ਫੜਨ ਦੀ ਕੋਸ਼ਿਸ਼ ਕਰਾਂਗੇ, ਤੇ ਉੱਥੇ ਜਿਹੜਾ ਐਸਐਲ ਹਿੱਟ ਹੋਣਾ ਬਹੁਤ ਹੀ ਮਤਲਬ ਕਿ ਛੇਤੀ ਐਸਐਲ ਹਿੱਟ ਹੋਣਗੇ ਤੇ ਉਹ ਇੱਕ ਮਤਲਬ ਕਿ ਹਰ ਵਾਰੀ ਹੋਣ ਵਾਲੀ ਚੀਜ਼ ਹੋ ਜਾਵੇਗੀ, ਕਿਉਂਕਿ ਆਪਾਂ ਟ੍ਰੈਂਡ ਦੇ ਅਗੇਂਸਟ ਚੱਲ ਰਹੇ ਹਾਂ, ਠੀਕ ਆ। ਤੇ ਇੱਥੇ ਆਪਾਂ ਇਹ ਦੇਖਣਾ ਹੈ ਕਿ ਮਾਰਕੀਟ ਨੂੰ, ਚਲੋ ਕਿ ਆਪਾਂ ਇੱਥੇ ਦੇਖਣਾ ਹੈ ਕਿ ਜਿਹੜਾ ਸਵਿੰਗ ਲੋ ਆ ਇੱਥੇ ਆ ਕੇ ਕੀ ਕਰਦੀ ਹੈ, ਜਿਹੜਾ ਕਿ ਫਸਟ ਸਵਿੰਗ ਲੋ ਆ ਇੱਥੇ ਆ ਕੇ ਇਹ ਕੀ ਕਰਦੀ ਹੈ। ਆਪਾਂ ਨਹੀਂ ਡਿਸਾਈਡ ਕਰਨਾ, ਜਿਵੇਂ ਕਿ ਆਪਾਂ ਪਹਿਲਾਂ ਬਾਏ ਦਾ ਡਿਪ ਕਰ ਰਹੇ ਹਾਂ ਤੇ ਆਪਾਂ ਕੋਈ ਕੈਂਡਲ ਦੇਖ ਰਹੇ ਹੋਵਾਂਗੇ, ਜਾਂ ਫਿਰ ਕੋਈ ਕਈ ਲੋਕ ਮੂਵਿੰਗ ਐਵਰੇਜ ਵਗੈਰਾ ਵੀ ਲਗਾਉਂਦੇ ਆ, ਉਹ ਦੇਖ ਰਹੇ ਹੋਣਗੇ, ਠੀਕ ਹੈ। ਅੱਡੋ ਅੱਡੀ ਤਰੀਕੇ ਹੁੰਦੇ ਆ, ਠੀਕ ਹੈ। ਜੇ ਤੁਸੀਂ ਪ੍ਰਾਈਸ ਨੂੰ ਦੇਖ ਰਹੇ ਹੋ ਤਾਂ ਤੁਸੀਂ ਕੈਂਡਲ ਦੇਖੋਗੇ ਤੇ ਇੱਥੇ ਦੇਖਣਾ ਹੈ ਆਪਾਂ ਕੈਂਡਲ ਬਣਦਾ ਹੈ ਜਾਂ ਫਿਰ ਨਹੀਂ ਬਣਦਾ, ਠੀਕ ਹੈ। ਮੰਨ ਲਓ ਕਿ ਆਪਾਂ ਇੱਥੇ ਗ੍ਰੀਨ ਕੈਂਡਲ ਦੇਖ ਕੇ ਹੀ ਟ੍ਰੇਡ ਕਰ ਰਹੇ ਹਾਂ, ਆਪਾਂ ਪੰਜ ਮਿੰਟ ਤੇ ਫੋਲੋ ਕਰ ਰਹੇ ਹਾਂ ਜਾਂ ਪੰਦਰਾਂ ਮਿੰਟ ਤੇ, ਗ੍ਰੀਨ ਕੈਂਡਲ ਬਣਦਾ ਜਾਂ ਫਿਰ ਨਹੀਂ ਬਣਦਾ। ਇੱਥੇ ਦੇਖੋ ਕਿ ਜੇ ਤਾਂ ਇਹ ਸਿੱਧਾ ਹੀ ਬ੍ਰੇਕ ਕਰ ਕਰਕੇ ਥੱਲੇ ਕਲੋਜ਼, ਠੀਕ ਹੈ। ਹੁਣ ਇੱਥੇ ਧਿਆਨ ਨਾਲ ਸੁਣਿਓ ਕਿ ਪਿਛਲੀ ਸਵਿੰਗ ਤੋਂ ਥੱਲੇ ਕਲੋਜ਼ ਹੋਣਾ ਚਾਹੀਦਾ ਹੈ। ਲੋ ਬ੍ਰੇਕ ਨਾਲ ਕੁਝ ਨਹੀਂ ਹੁੰਦਾ ਹੁੰਦਾ ਲੋ ਬ੍ਰੇਕ ਕਰਕੇ ਕਈ ਵਾਰੀ ਕਲੋਜ਼ ਨਹੀਂ ਹੁੰਦਾ, ਉਸੇ ਵੇਲੇ ਕੈਂਡਲ ਉੱਤੇ ਚਲਾ ਜਾਂਦਾ ਹੁੰਦਾ ਹੈ। ਉਹ ਬਹੁਤ ਵਾਰੀ ਤੁਸੀਂ ਵੇਖਿਆ ਹੋਊਗਾ। ਕਲੋਜ਼ ਹੋ ਜਾਵੇ, ਠੀਕ ਹੈ। ਹੁਣ ਦੇਖੋ ਕਿ ਜਿੰਨੇ ਵੀ ਲੋਕ ਬਾਏ ਦਾ ਡਿਪ ਕਰ ਰਹੇ ਸੀ, ਬਾਏ ਦਾ ਡਿਪ ਕਰ ਰਹੇ ਸੀ, ਉਹਨਾਂ ਦੇ ਐਸਐਲ ਇੱਥੇ ਹੁੰਦੇ ਆ ਤੇ ਉਹਨਾਂ ਨੂੰ ਮਾਰਕੀਟ ਕੱਢਣ ਵਾਸਤੇ ਉੱਤੇ ਜਾਂਦੀ ਹੀ ਜਾਂਦੀ ਆ, ਸੌ ਦੇ ਵਿੱਚੋਂ ਨੱਬੇ ਵਾਰ ਜਾਵੇਗੀ ਹੀ ਜਾਵੇਗੀ। ਇਹਦੇ ਥੱਲੇ ਕਲੋਜ਼ ਹੋ ਗਿਆ, ਠੀਕ ਆ, ਰੈੱਡ ਕੈਂਡਲ ਕਲੋਜ਼ ਹੋ ਗਿਆ। ਉਸ ਤੋਂ ਬਾਅਦ ਤੁਸੀਂ ਕੁਝ ਨਹੀਂ ਕਰਨਾ ਕਿ ਜਿਹੜਾ ਆਪਣਾ ਨੈਕਸਟ ਕੈਂਡਲ ਬਣੇਗਾ ਉਹ ਜੇ ਜੇ ਤਾਂ ਮਤਲਬ ਕਿ ਰੈੱਡ ਕੈਂਡਲ ਬਣ ਕੇ ਕੰਟੀਨਿਊ ਹੋਈ ਜਾਂਦਾ, ਤੁਹਾਨੂੰ ਕੋਈ ਚੱਕਰ ਨਹੀਂ, ਕਿਉਂਕਿ ਤੁਸੀਂ ਜੇ ਮੰਨ ਲਓ ਕਿ ਇੱਥੇ ਕੈਂਡਲ ਬਣਿਆ ਹੀ ਨਹੀਂ ਗ੍ਰੀਨ ਤੇ ਆਪਣੀ ਐਂਟਰੀ ਵੀ ਨਹੀਂ ਬਣੀ ਅਪਸਾਈਡ ਦੀ। ਪਰ ਜੇ ਥੱਲੇ ਕਲੋਜ਼ ਹੋ ਕੇ ਰੈੱਡ ਤੇ ਕੰਟੀਨਿਊ ਥੱਲੇ ਜਾ ਰਿਹਾ ਤੇ ਕੋਈ ਚੱਕਰ ਨਹੀਂ, ਤੁਸੀਂ ਰਿਲੈਕਸ ਹੋਣਾ, ਇਹ ਨਹੀਂ ਸੋਚਣਾ ਕਿ ਮੇਰਾ ਡਾਊਨ ਟ੍ਰੈਂਡ ਮਿਸ ਹੋ ਗਿਆ, ਇਹ ਕਦੇ ਨਹੀਂ ਸੋਚਣਾ, ਠੀਕ ਹੈ। ਜੇ ਤਾਂ ਥੱਲੇ ਤੁਰਿਆ ਜਾ ਰਿਹਾ, ਉਹਦੇ ਵਾਸਤੇ ਵੱਖਰੀ ਸਟ੍ਰੈਟਜੀ ਹੋਵੇਗੀ, ਪਰ ਜੇ ਨਹੀਂ ਜਾ ਰਿਹਾ, ਇੱਥੇ ਨੈਕਸਟ ਕੈਂਡਲ ਹੀ ਗ੍ਰੀਨ ਬਣ ਜਾਂਦਾ ਆ ਤੇ ਇਸ ਨੂੰ ਆਪਾਂ ਕਹਿੰਦੇ ਆ ਬ੍ਰੇਕ ਡਾਊਨ ਫੇਲਡ, ਠੀਕ ਆ। ਬ੍ਰੇਕ ਡਾਊਨ ਫੇਲਡ, ਇਸ ਨੂੰ ਆਪਾਂ ਬ੍ਰੇਕ ਡਾਊਨ ਫੇਲਡ ਕਹਿੰਦੇ ਆ ਕਿ ਪਿਛਲੇ ਲੈਵਲ ਦਾ ਬ੍ਰੇਕ ਡਾਊਨ ਕੀਤਾ ਤੇ ਉਹ ਫੇਲਡ ਹੋ ਗਿਆ। ਗ੍ਰੀਨ ਕੈਂਡਲ ਦੇ ਥੱਲੇ ਐਸਐਲ ਲਗਾਓ, ਫਿਰ ਤੋਂ ਬਾਏ ਕਰਕੇ ਚੱਲੋ। ਤੇ ਇਸ ਵਾਰੀ ਜੇ ਤਾਂ ਤੁਸੀਂ ਸੇਫ ਜਾਓਗੇ ਤੇ ਤੁਹਾਡਾ ਟਾਰਗੇਟ ਉਹ ਹੋਵੇਗਾ ਜਿਹੜਾ ਕਿ ਟੌਪ ਤੇ ਕੈਂਡਲ ਬਣਿਆ ਸੀ ਪਹਿਲਾਂ, ਜਿਸਨੇ ਮਾਰਕੀਟ ਨੂੰ ਥੱਲੇ ਡੇਗਿਆ, ਚਾਹੇ ਉਹ ਸ਼ੂਟਿੰਗ ਸਟਾਰ ਆ, ਚਾਹੇ ਉਹ ਆਪਣਾ ਜਿਵੇਂ ਮੰਨ ਲਓ ਕੋਈ ਗ੍ਰੀਨ ਕੈਂਡਲ ਬਣਿਆ, ਰੈੱਡ ਕੈਂਡਲ ਬਣਿਆ ਤੇ ਨੈਕਸਟ ਕੈਂਡਲ ਉਹਦੇ ਥੱਲੇ ਕਲੋਜ਼ ਹੋਇਆ, ਉਹਦਾ ਜਿਹੜਾ ਕਲੋਜ਼ਿੰਗ ਪ੍ਰਾਈਸ ਹੋਵੇਗਾ, ਉਹਦਾ ਜੋ ਲੋ ਹੋਵੇਗਾ ਜਾਂ ਉਹਦੀ ਬਾਡੀ, ਉਸ ਪੂਰੇ ਨੂੰ ਮਾਰਕ ਕਰਕੇ ਰੱਖਣਾ, ਉਹਦੇ ਆਸ-ਪਾਸ ਤੱਕ ਹੀ ਤੁਸੀਂ ਟਾਰਗੇਟ ਰੱਖੋਗੇ, ਕਿਉਂਕਿ ਇਸ ਵਾਰੀ ਇਹ ਸਵਿੰਗ ਲੋ ਦੇ ਥੱਲੇ ਕਲੋਜ਼ ਕਰਕੇ ਆਇਆ। ਪਿਛਲੀ ਵਾਰੀ ਕੀ ਸੀ ਕਿ ਇਹ ਪਿਛਲੀ ਸਵਿੰਗ ਨੂੰ ਬ੍ਰੇਕ ਨਹੀਂ ਕਰ ਰਿਹਾ ਸੀ, ਠੀਕ ਹੈ। ਇਹ ਹੋ ਗਈ ਸਾਇਕੋਲੋਜੀ ਚੇਂਜ, ਕਿਉਂਕਿ ਇੱਥੇ ਜਿਉਂ ਹੀ ਮਾਰਕੀਟ ਆਵੇਗੀ ਇਹਦੇ ਆਸ-ਪਾਸ ਤੇ ਇੱਥੋਂ ਜਿਨ੍ਹਾਂ ਲੋਕਾਂ ਨੇ ਸੈੱਲ ਕੀਤਾ ਉਹ ਅਗਰੈਸਿਵ ਇਸ ਵਾਰੀ ਕਿਉਂ ਹੋਣਗੇ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਮਾਰਕੀਟ ਨੇ ਸਵਿੰਗ ਲੋ ਤੋੜਿਆ ਹੈ। ਤੇ ਜਿਨ੍ਹਾਂ ਨੇ ਮਤਲਬ ਕਿ ਇੱਥੇ ਫਸੇ ਹੋਏ ਸੀ, ਸੋਚੋ ਕਿ ਜਿਨ੍ਹਾਂ ਦੇ ਐਸਐਲ ਇੱਥੇ ਟ੍ਰੇਲ ਸੀ ਤੇ ਉਹ ਇੱਕ ਬਾਉਂਸ ਦਾ ਉਮੀਦ ਕਰ ਰਹੇ ਸੀ, ਕਿਉਂਕਿ ਇੱਥੇ ਉਹ ਜਿਸ ਤਰ੍ਹਾਂ ਆਪਾਂ ਨੋਟਿਸ ਕਰ ਰਹੇ ਹੁੰਦੇ ਹਾਂ ਕਿਸ ਤਰ੍ਹਾਂ ਦਾ ਕੈਂਡਲ ਬਣਦੇ ਆ, ਉਹ ਵੀ ਨੋਟਿਸ ਕਰ ਰਹੇ ਹੁੰਦੇ ਆ।
ਤੇ ਉਹਨਾਂ ਨੇ ਜਦੋਂ ਮੰਨ ਲਓ ਕਿ ਇੱਥੋਂ ਇੱਥੇ ਇਹਦੇ ਆਸ-ਪਾਸ ਜਾਊਗੀ, ਤਾਂ ਪਹਿਲਾਂ ਮਤਲਬ ਕਿ ਉਹਨਾਂ ਨੇ ਐਸਾ ਹੀ ਤੱਕ ਪ੍ਰੋਫਿਟ ਵੇਖਿਆ ਸੀ, ਪਰ ਉਹ ਸੋਚਣਗੇ ਕਿ ਚਲੋ ਆਪਾਂ ਇੰਨੇ ਲਾਸ ਤੋਂ ਬਚ ਗਏ, ਪਰ ਇੱਥੇ ਆਪਾਂ ਨਿਕਲ ਜਾਈਏ, ਠੀਕ ਹੈ। ਤੇ ਬਾਅਦ ਦੇ ਵਿੱਚ ਕੀ ਕਰਨਗੇ, ਇਹੀ ਲੋਕ ਇਹਦੇ ਉੱਤੇ ਐਸਐਲ ਲਗਾ ਕੇ ਇੱਥੋਂ ਸੈੱਲ ਕਰਨਗੇ ਤੇ ਇੱਥੋਂ ਮਾਰਕੀਟ ਤੇਜ਼ੀ ਨਾਲ ਥੱਲੇ ਆਵੇਗੀ। ਤੇ ਇਹੀ ਹੁੰਦਾ ਪਰਫੈਕਟ ਐਂਟਰੀ ਪੁਆਇੰਟ। ਇੱਥੇ ਜੇ ਤੁਸੀਂ ਪ੍ਰੀਮੀਅਮ ਦੇ ਵਿੱਚ ਸਟਾਪ ਲਾਸ ਲਗਾ ਕੇ ਬਾਏ ਕਰੋਗੇ ਜਾਂ ਸੈੱਲ ਕਰੋਗੇ ਤੇ ਉੱਥੇ ਤੁਹਾਡਾ ਸਟਾਪ ਲਾਸ ਵੀ ਬਹੁਤ ਛੋਟਾ ਬਣੇਗਾ। ਹੁਣ ਇੱਥੇ ਇੱਕ ਚੀਜ਼ ਹੋਰ ਵੀ ਹੋ ਸਕਦੀ ਹੈ, ਜਿਹੜਾ ਆਪਾਂ ਗੱਲ ਕੀਤੀ, ਆਪਾਂ ਮਤਲਬ ਕਿ ਇੱਥੋਂ ਤੱਕ ਹੀ ਸੋਚਣਾ ਹੈ, ਪਰ ਇਹ ਵੀ ਹੋ ਸਕਦਾ ਕਿ ਆ ਜਿਹੜਾ ਬ੍ਰੇਕਡਾਊਨ ਫੇਲ ਹੋਇਆ, ਫਿਰ ਤੋਂ ਇੱਕ ਨਵਾਂ ਹਾਈ ਵੀ ਲਗਵਾ ਲਗਵਾ ਦੇਵੇ। ਨਵਾਂ ਹਾਈ ਲੱਗਣ ਤੋਂ ਬਾਅਦ ਕੀ ਹੋਊਗਾ ਕਿ ਹੁਣ ਸਾਰੇ ਲੋਕ ਇੱਥੇ ਬਾਇਰ ਫਿਰ ਤੋਂ ਬਣ ਜਾਣਗੇ। ਸੋਚੋ, ਫਿਰ ਤੋਂ ਸਾਰੇ ਲੋਕ ਬਾਇਰ ਬਣ ਗਏ, ਫਿਰ ਮਾਰਕੀਟ ਕੀ ਕਰੇਗੀ ਕਿ ਇਸ ਤਰ੍ਹਾਂ ਇੱਥੇ ਕੰਸੋਲੀਡੇਟ ਕਰਨਾ ਸ਼ੁਰੂ ਕਰੇਗੀ, ਜੋ ਕਿ ਆਪਾਂ ਬਾਕਸ ਵਾਲੀ ਗੱਲ ਕੀਤੀ, ਇੱਕ ਰੇਂਜ ਬਣਾਉਣਾ ਸਟਾਰਟ ਕਰੇਗੀ, ਠੀਕ ਹੈ। ਰੇਂਜ ਬਣਾ ਕੇ ਰੇਂਜ ਨੂੰ ਉੱਤੇ ਨੂੰ ਬ੍ਰੇਕ ਆਊਟ ਕਰੂਗੀ, ਫਿਰ ਤੋਂ ਨਵੇਂ ਬਾਇਰ ਬੁਲਾਊਗੀ, ਫਿਰ ਉੱਥੋਂ ਡੰਪ ਕਰਕੇ ਸਿੱਧਾ ਇੱਥੇ ਮਾਰੂਗੀ, ਪਿਛਲੇ ਸਾਰੇ ਲੋ ਤੋੜ ਦੂਗੀ। ਇਹ ਵੀ ਬਹੁਤ ਸਾਰੀ ਬਹੁਤ ਵਾਰੀ ਚੀਜ਼ ਹੁੰਦੀ, ਕਿਉਂਕਿ ਇੱਥੇ ਹੁਣ ਉਹ ਸੈਲਰ ਨੇ ਆਪਣੀਆਂ ਪੋਜੀਸ਼ਨਾਂ ਐਡ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਮਾਰਕੀਟ ਫਿਰ ਤੋਂ ਇੱਕ ਤੇਜ਼ੀ ਨਾਲ ਥੱਲੇ ਜਾਊਗੀ। ਇੱਥੋਂ ਟ੍ਰੇਡ ਕਰਨ ਦਾ ਮਤਲਬ ਕਿ ਇਹੀ ਤਰੀਕਾ। ਇੱਥੋਂ ਆਪਾਂ ਬਾਅਦ ਦੇ ਵਿੱਚ ਦੇਖਦੇ ਹਾਂ ਬ੍ਰੇਕ ਆਊਟ ਫੇਲਡ, ਠੀਕ ਹੈ, ਬ੍ਰੇਕ ਆਊਟ ਫੇਲਡ। ਇਹ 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 ਮਤਲਬ ਕਿ ਤਰੀਕਾ ਹੁੰਦਾ ਬ੍ਰੇਕ ਆਊਟ ਫੇਲਡ ਤੇ ਟ੍ਰੇਡ ਕਰਨ ਦਾ। ਇਹ ਬਹੁਤ ਵਾਰੀ ਤੁਹਾਨੂੰ ਵੱਡੇ ਟਾਈਮ ਫਰੇਮ ਦੇ ਵਿੱਚ ਵੀ ਮਿਲ ਜਾਵੇਗਾ, ਛੋਟੇ ਟਾਈਮ ਫਰੇਮ ਦੇ ਵਿੱਚ ਵੀ ਇਹ ਤੁਹਾਨੂੰ ਦੇਖਣ ਨੂੰ ਮਿਲ ਜਾਵੇਗਾ। ਸੇਮ ਤਰੀਕਾ ਡਾਊਨ ਸਾਈਡ ਕੰਮ ਕਰਦਾ ਹੈ। ਉੱਥੇ ਆਪਾਂ ਕੀ ਕਰਨਾ ਹੁੰਦਾ ਹੈ? ਹੁਣ ਦੇਖੋ ਕਿ ਜੇ ਤਾਂ ਮਤਲਬ ਕਿ ਤੇਜ਼ੀ ਨਾਲ ਉੱਤੇ ਚਲੀ ਗਈ, ਕਿਉਂਕਿ ਆਪਣਾ ਤਾਂ ਟਾਰਗੇਟ ਇੱਥੋਂ ਤੱਕ ਹੀ ਆਪਾਂ ਰੱਖਿਆ ਸੀ, ਤੇ ਆਪਾਂ ਨੂੰ ਉਸ ਤੋਂ ਬਾਅਦ ਕੀ ਸੋਚਣਾ ਆਪਾਂ ਹੁਣ ਆ ਜਿਹੜਾ ਜੋ ਵੀ ਇੱਥੇ ਅੱਗੇ ਹੋਏਗਾ, ਉਹ ਬਹੁਤ ਹੀ ਕਨਫਿਊਜ਼ਨ ਕਰਨ ਵਾਲਾ ਸਟੇਜ ਹੋ ਜਾਂਦੀ ਹੈ, ਜਦੋਂ ਕਿ ਕਲੀਅਰ ਕੱਟ ਟ੍ਰੈਂਡ ਤੋਂ ਬਾਅਦ ਇਹ ਚੀਜ਼ਾਂ ਹੁੰਦੀਆਂ, ਜਿਸ ਨੂੰ ਤੁਸੀਂ ਕਈ ਵਾਰੀ ਦੇਖਿਆ ਵੀ ਹੋਵੇਗਾ ਨਾ, ਮਾਰਕੀਟ ਮਤਲਬ ਪੂਰਾ ਦਿਨ ਉੱਤੇ ਜਾ ਰਹੀ ਹੁੰਦੀ ਹੈ ਤੇ ਲਾਸਟ ਤੇ ਇੱਕਦਮ ਡਿੱਗਦੀ, ਉਹ ਇਸ ਇਹੋ ਸਿਚੁਏਸ਼ਨ ਬਣ ਕੇ ਥੱਲੇ ਡਿੱਗਦੀ ਹੈ। ਸੇਮ ਇਹੀ ਕੰਡੀਸ਼ਨ ਅਪ ਸਾਈਡ ਨੂੰ ਵੀ ਹੁੰਦੀ ਹੈ, ਠੀਕ ਹੈ। ਤੇ ਇਹਦੇ ਵਿੱਚ ਹੁਣ ਕਿਉਂਕਿ ਆਪਾਂ ਤਾਂ ਇੱਥੋਂ ਐਗਜ਼ਿਟ ਕਰ ਦਿੱਤਾ, ਆਪਾਂ ਓਵਰਆਲ ਪ੍ਰੋਫਿਟ ਦੇ ਵਿੱਚ ਬੈਠੇ ਹਾਂ। ਡਾਊਨ ਸਾਈਡ ਵਾਲੀ ਜਿਹੜੀ ਹੋਊਗੀ, ਉਹਦੇ ਵਾਸਤੇ ਬਸ ਆਪਾਂ ਬਾਅਦ ਦੇ ਵਿੱਚ ਵੇਟ ਹੀ ਕਰ ਸਕਦੇ ਹਾਂ, ਹੋਰ ਕੁਝ ਨਹੀਂ ਕਰ ਸਕਦੇ, ਕਿਉਂਕਿ ਜਦੋਂ ਇੱਥੋਂ ਬ੍ਰੇਕ ਆਊਟ ਹੋਊਗਾ ਤੇ ਆਪਾਂ ਉੱਤੇ ਨੂੰ ਫਸਾਂਗੇ, ਤੇ ਫਿਰ ਜਾਂ ਆਪਾਂ ਇੱਥੇ ਬ੍ਰੇਕ ਡਾਊਨ ਤੇ ਟ੍ਰੇਡ ਪਲਾਨ ਕਰ ਸਕਦੇ ਹਾਂ। ਜਿਉਂ ਹੀ ਮਤਲਬ ਕਿ ਉੱਤੇ ਕੈਂਡਲ ਕਲੋਜ਼ ਹੁੰਦਾ ਆ, ਉਸ ਤੋਂ ਬਾਅਦ ਆ ਜਦੋਂ ਆਣ ਕੇ ਇਸ ਥੱਲੇ ਨੂੰ ਬ੍ਰੇਕ ਕਰੂਗੀ, ਇੱਥੇ ਕਲੋਜ਼ ਹੋਣ ਦਾ ਵੀ ਮੌਕਾ ਕਈ ਵਾਰੀ ਤੁਹਾਨੂੰ ਨਹੀਂ ਮਿਲੇਗਾ, ਕਿਉਂਕਿ ਇਹ ਬਹੁਤ ਬਹੁਤ ਤੇਜ਼ੀ ਨਾਲ ਆਉਂਦਾ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇੱਥੇ ਟਰੈਪ ਕਰ ਚੁੱਕੀ ਹੁੰਦੀ ਹੈ ਮਾਰਕੀਟ, ਠੀਕ ਹੈ। ਬਾਕੀ ਇਹਦੇ ਵਾਸਤੇ ਵੈਸੇ ਕੋਈ ਵੀ ਟ੍ਰੇਡ ਸੈਟਅਪ ਨਹੀਂ ਹੁੰਦਾ, ਇੱਥੇ ਆਪਾਂ ਆਬਜ਼ਰਵੇਸ਼ਨ ਹੀ ਕਰਨੀ ਹੁੰਦੀ ਹੈ, ਠੀਕ ਹੈ। ਤੇ ਇਸ ਤੋਂ ਇਲਾਵਾ ਡਾਊਨ ਸਾਈਡ ਵੀ ਸੇਮ ਇਹੀ ਕੰਡੀਸ਼ਨ ਰਹੇਗੀ, ਡਾਊਨ ਸਾਈਡ ਵੀ ਇਹੀ ਕੰਡੀਸ਼ਨ ਰਹੇਗੀ, ਉਹ ਵੀ ਇੱਕ ਵਾਰੀ ਆਪਾਂ ਐਕਸਪਲੇਨ ਕਰ ਦਿੰਨੇ ਆ। ਸੇਮ ਇਹ ਇਹੀ ਹੈ ਮਤਲਬ ਕਿ ਪ੍ਰਾਈਸ ਨੂੰ ਦੇਖਣ ਦਾ ਨਜ਼ਰੀਆ, ਇਹੀ ਹੈ ਪ੍ਰਾਈਸ ਨੂੰ ਦੇਖਣ ਦਾ ਨਜ਼ਰੀਆ। ਡਾਊਨ ਸਾਈਡ ਜਿਵੇਂ ਕਿ ਇਸ ਤਰ੍ਹਾਂ ਹੀ ਆ ਰਹੀ ਆ, ਮੰਨ ਲਓ ਕਿ ਲੋਅਰ ਲੋ ਬਣਾ ਰਹੀ ਹੈ, ਠੀਕ ਹੈ। ਤੇ ਲਾਸਟ ਤੇ ਇੱਥੋਂ ਮੰਨ ਲਾ ਸੈਟਅਪ ਬਣ ਕੇ ਕੋਈ ਇਸ ਸਵਿੰਗ ਲੋ ਦੇ ਉੱਤੇ ਕਲੋਜ਼ ਹੋ ਜਾਂਦਾ ਹੈ, ਠੀਕ ਹੈ। ਤੇ ਇੱਥੋਂ ਪ੍ਰਾਈਸ ਬਾਅਦ ਦੇ ਵਿੱਚ ਜਿਵੇਂ ਕਿ ਉੱਤੇ ਨੂੰ ਜਾ ਰਿਹਾ ਹੈ, ਠੀਕ ਹੈ, ਤੇ ਇੱਥੇ ਕੋਈ ਰੈੱਡ ਕੈਂਡਲ ਬਣੇਗਾ ਤੇ ਆਪਾਂ ਉੱਤੇ ਸ਼ਾਰਟ ਕਰ ਸਕਦੇ ਹਾਂ। ਟਾਰਗੇਟ ਫਿਰ ਤੋਂ ਉਹੀ ਜੋ ਪਹਿਲੇ ਕੈਂਡਲ ਨੇ ਜਿੱਥੋਂ ਰਿਵਰਸ ਦਿੱਤਾ ਹੋਊਗਾ ਉਹਦੀ ਕਲੋਜ਼ਿੰਗ ਦੇ ਆਸ-ਪਾਸ ਆਪਣਾ ਹੋਵੇਗਾ, ਤੇ ਹੋ ਸਕਦਾ ਕਿ ਨਵਾਂ ਲੋ ਵੀ ਬਣਾ ਦੇਵੇ। ਫਿਰ ਤੋਂ ਨਵੇਂ ਲੋ ਤੇ ਬਾਅਦ ਜਾ ਕੇ ਕੀ ਕਰੇਗੀ? ਕੰਸੋਲੀਡੇਟ ਕਰਕੇ ਫਿਰ ਬ੍ਰੇਕਡਾਊਨ ਫੇਲਡ ਦੇ ਕੇ ਫਿਰ ਉੱਤੇ ਨੂੰ ਆ ਜਾਵੇਗੀ, ਫਿਰ ਇਹ ਟਰੈਪ ਹੋਵੇਗਾ। ਤੇ ਇੱਥੇ ਹੁਣ ਜਿਹੜੀ ਇੱਕ ਹੋਰ ਕੰਡੀਸ਼ਨ ਸੀ, ਇਹ ਤਾਂ ਤੁਸੀਂ ਸਮਝ ਲਈ ਉਹ ਕੰਡੀਸ਼ਨ ਕੀ ਸੀ ਕਿ ਜਿਹਦੇ ਵਿੱਚ ਆਪਾਂ ਸਮਝਣਾ ਸੀ ਕਿ ਮਾਰਕੀਟ ਥੱਲੇ ਹੀ ਤੁਰੀ ਜਾਵੇ, ਹੋ ਸਕਦਾ ਹੈ ਕਿ ਪੁੱਲ ਬੈਕ ਦੇਵੇ ਹੀ ਨਾ। ਅਪ ਟ੍ਰੈਂਡ ਦੇ ਵਿੱਚ ਮੈਂ ਸਮਝਾਵਾਂਗਾ, ਡਾਊਨ ਦੇ ਵਿੱਚ ਤੁਸੀਂ ਉਸੇ ਤਰ੍ਹਾਂ ਸਮਝ ਲਿਓ। ਇੱਥੇ ਜਿਵੇਂ ਆਪਾਂ ਇਸ ਤਰ੍ਹਾਂ ਆਈ, ਬ੍ਰੇਕਡਾਊਨ ਦਿੱਤਾ ਤੇ ਇਸਨੇ ਕੰਟੀਨਿਊ ਹੀ ਥੱਲੇ ਕਰਦੀ ਗਈ, ਕੋਈ ਚੱਕਰ ਨਹੀਂ, ਤੁਸੀਂ ਰਿਲੈਕਸ ਹੋ ਕੇ ਬਹਿਣਾ ਆ। ਜੇ ਉਸੇ ਦਿਨ ਟਾਈਮ ਹੋਇਆ ਤਾਂ ਮਾਰਕੀਟ ਜ਼ਰੂਰ ਇੱਕ ਪੁੱਲ ਬੈਕ ਦੇਵੇਗੀ, ਠੀਕ ਹੈ, ਪੁੱਲ ਬੈਕ ਦੇਵੇਗੀ, ਉੱਥੇ ਆਪਾਂ ਟ੍ਰੇਡ ਕਰਨੀ ਹੈ, ਠੀਕ ਹੈ। ਜੇ ਤਾਂ ਤੁਸੀਂ ਮਤਲਬ ਕਿ ਆਪਸ਼ਨ ਦੇ ਵਿੱਚ ਕਰ ਰਹੇ ਹੋ, ਠੀਕ ਹੈ, ਜੇ ਆਪਸ਼ਨ ਦੇ ਵਿੱਚ ਤੁਸੀਂ ਕਰ ਰਹੇ ਹੋ ਤੇ ਜਿੰਨਾ ਆਪਸ਼ਨ ਇੱਥੋਂ ਤੁਸੀਂ ਟੌਪ ਤੋਂ ਬਾਏ ਕੀਤਾ ਹੋਵੇਗਾ ਨਾ, ਉਨਾ ਹੀ ਆਪਸ਼ਨ ਤੁਹਾਨੂੰ ਇਸ ਲੈਵਲ ਤੇ ਦੁਬਾਰਾ ਮਿਲ ਜਾਵੇਗਾ। ਤੇ ਜਿਹੜਾ ਪਹਿਲਾਂ ਕੀ ਸੀ, ਜਿਹੜਾ ਪਹਿਲਾਂ ਸਪੋਰਟ ਦਾ ਕੰਮ ਕਰ ਰਿਹਾ ਸੀ, ਉਹੀ ਆਪਣੇ ਲਈ ਰੈਜ਼ਿਸਟੈਂਸ ਹੋਵੇਗਾ। ਪਰ ਪ੍ਰੀਮੀਅਮ ਦੇ ਵਿੱਚ ਜੇ ਜਿੰਨਾ ਜਿਨ੍ਹਾਂ ਨੇ ਇੱਥੋਂ ਸੈੱਲ ਕੀਤਾ ਹੋਵੇਗਾ ਨਾ, ਦੂਜੀ ਵਾਰੀ ਜੋ ਜਦੋਂ ਤੁਸੀਂ ਇੱਥੋਂ ਸੈੱਲ ਕਰੋਗੇ ਤਾਂ ਪਹਿਲੇ ਜਿਨ੍ਹਾਂ ਨੇ ਆਹ ਸੈੱਲ ਕੀਤਾ ਹੈ ਉਹਦੇ ਨਾਲੋਂ ਤੁਹਾਨੂੰ ਜ਼ਿਆਦਾ ਟਾਰਗੇਟ ਨੈਕਸਟ ਟਾਈਮ ਥੱਲੇ ਨੂੰ ਦੇਖਣ ਨੂੰ ਮਿਲ ਜਾਊਗਾ। ਇਹ ਤੁਸੀਂ ਬੈਕ ਟੈਸਟ ਕਰਕੇ ਦੇਖ ਲਿਓ ਤੇ ਇਸੇ ਤਰ੍ਹਾਂ ਹੀ ਅਪਸਾਈਡ ਹੋਵੇਗਾ। ਮਤਲਬ ਕਿ ਜੇ ਕੰਟੀਨਿਊ ਕੋਈ ਚੀਜ਼ ਥੱਲੇ ਜਾ ਰਹੀ ਹੈ ਤੇ ਵੇਟ ਕਰੋ, ਪੁੱਲ ਬੈਕ ਜੇ ਟੈਸਟ ਨਹੀਂ ਹੋਇਆ ਲੈਵਲ ਤਾਂ ਟੈਸਟ ਕਰਨ ਆਵੇਗੀ। ਇਹ ਹੁਣ ਜ਼ਰੂਰੀ ਨਹੀਂ ਕਿ ਇੱਥੋਂ ਤੱਕ ਇੱਥੋਂ ਤੱਕ ਵੀ ਆ ਸਕਦੀ ਆ, ਠੀਕ ਹੈ। ਪਰ ਇਹ ਤੁਸੀਂ ਪ੍ਰੀਮੀਅਮ ਦੇ ਵਿੱਚ ਬਾਅਦ ਦੇ ਵਿੱਚ ਦੇਖਿਓ ਜੇ ਤੁਸੀਂ ਸਪੈਸ਼ਲ ਆਪਸ਼ਨ ਦੇ ਵਿੱਚ ਕਰਦੇ ਹੋ। ਜੇ ਤੁਸੀਂ ਕ੍ਰਿਪਟੋ ਦੇ ਵਿੱਚ ਕਰਦੇ ਹੋ ਤੇ ਉਹਦੇ ਵਿੱਚ ਕੀ ਹੈ, ਇਸ ਲੈਵਲ ਤੋਂ ਇਸ ਲੈਵਲ ਤੇ ਫਿਬੋਨਾਚੀ ਲਗਾ ਕੇ ਇੱਥੇ ਤੁਹਾਨੂੰ ਰੈਜ਼ਿਸਟੈਂਸ ਮਿਲ ਜਾਵੇਗਾ ਇਕਸਠ ਪਰਸੈਂਟ ਦਾ, ਉੱਤੇ ਅਪਲਾਈ ਕਰ ਸਕਦੇ ਜੋ, ਉੱਤੇ ਟ੍ਰੇਡ ਕਰਕੇ ਸਟਾਪ ਲਾਸ ਉਸ ਤੋਂ ਪੰਜ ਸੱਤ ਪੁਆਇੰਟ ਉੱਤੇ ਲਗਾ ਸਕਦੇ ਹੋ। ਤੇ ਆਪਸ਼ਨ ਦੇ ਵਿੱਚ ਤਾਂ ਇਹੀ ਹੋਵੇਗਾ ਕਿ ਜੋ ਆਪਸ਼ਨ ਦਾ ਆ ਪਹਿਲਾ ਮਤਲਬ ਕਿ ਲੋ ਬਣਿਆ ਹੋਵੇਗਾ, ਆਪਸ਼ਨ 'ਚ ਲੋ ਹੀ ਬਣੇਗਾ ਨਾ, ਠੀਕ ਹੈ, ਕਿਉਂਕਿ ਪ੍ਰਾਈਸ ਉੱਤੇ ਗਿਆ ਆ। ਮੰਨ ਲਓ ਕਿ ਪੁੱਟ ਦਾ ਪ੍ਰਾਈਸ ਹੈ ਤੇ ਉਹਦੇ ਵਿੱਚ ਜੋ ਲੋ ਬਣਿਆ ਹੋਵੇਗਾ, ਜਦੋਂ ਮਾਰਕੀਟ ਇੱਥੋਂ ਦੇ ਆਸ-ਪਾਸ ਵੀ ਆਵੇਗੀ ਇਸ ਰੈਜ਼ਿਸਟੈਂਸ ਦੇ ਆਸ-ਪਾਸ ਵੀ, ਪਰ ਪ੍ਰੀਮੀਅਮ ਇਸ ਲੋ ਦੇ ਆਸ-ਪਾਸ ਹੀ ਆ ਜਾਵੇਗਾ। ਉਸੇ ਲੋ ਦੇ ਥੱਲੇ ਐਸਐਲ ਲਗਾ ਕੇ ਤੁਸੀਂ ਇੱਥੋਂ ਟ੍ਰੇਡ ਪਲਾਨ ਕਰ ਸਕਦੇ ਜੋ। ਕਾਫੀ ਤੁਹਾਨੂੰ ਐਸ ਜਿੰਨਾ ਆ ਪ੍ਰੀਮੀਅਮ ਦੇ ਵਿੱਚ ਟਾਰਗੇਟ ਤੁਹਾਨੂੰ ਮਿਲਿਆ ਹੋਊਗਾ ਉਸ ਤੋਂ ਡੇਢ ਗੁਣਾ ਵੱਧ ਟਾਰਗੇਟ ਵੇਖਣ ਨੂੰ ਮਿਲ ਜਾਊਗਾ। ਇਹ ਆ ਟ੍ਰੈਂਡ ਦੇ ਨਾਲ ਆਪਾਂ ਕਿਵੇਂ ਟ੍ਰੇਡ ਕਰਨੇ ਆ, ਉਹ ਟ੍ਰੇਡ ਕਰਨ ਦਾ ਤਰੀਕਾ। ਤੇ ਇਹਦੇ ਤੇ ਇੱਕ ਨੈਕਸਟ ਵੀਡੀਓ ਮੈਂ ਬਣਾਵਾਂਗਾ, ਵੀਡੀਓ ਹੋਰ ਕਾਫੀ ਲੰਮੀ ਹੋ ਜਾਵੇਗੀ, ਇਸ ਵੀਡੀਓ ਨੂੰ ਇੱਥੇ ਬੰਦ ਕਰਾਂਗਾ। ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਐਗਜ਼ਾਮਪਲਾਂ ਦੇ ਕੇ ਪ੍ਰਾਈਸ ਤੇ ਸਮਝਾਵਾਂਗਾ ਤੇ ਉੱਥੇ ਮੈਂ ਤੁਹਾਨੂੰ ਦੱਸਾਂਗਾ ਕਿਵੇਂ ਆਪਾਂ ਨੂੰ ਟ੍ਰੇਡ ਮਿਲਦੀ ਹੈ, ਮਤਲਬ ਕਿ ਪੂਰਾ ਪ੍ਰੋਫਿਟ ਆਪਾਂ ਨੂੰ ਦਿਨ ਦੇ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਦੇਖਣ ਨੂੰ ਮਿਲ ਜਾਂਦਾ, ਜਿੰਨਾ ਪੂਰਾ ਦਿਨ ਨਹੀਂ ਮਿਲਿਆ ਹੁੰਦਾ। ਤੇ ਇਸ ਨੂੰ ਤੁਸੀਂ ਇਹ ਜਿੰਨੀ ਵੀ ਚੀਜ਼ ਆਪਾਂ ਅਪਲਾਈ ਕੀਤੀ ਹੈ ਚਾਰਟ ਦੇ ਉੱਤੇ ਸਮਝ ਕੇ ਦੇਖਿਓ, ਤੁਹਾਡੇ ਬਹੁਤ ਕੰਮ ਆਵੇਗੀ। ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।